ਰੱਖੇ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਪਿੰਡ ਭਾਗੀਬਾਂਦਰ। ਭਾਗੀਬਾਂਦਰ ਪਹੁੰਚੇ ਹਾਂ ਬਾਈ ਰਾਜੂ ਸਰਪੰਚ ਕੋਲੇ। ਜਿੱਡਾ ਬਾਈ ਦਾ ਨਾਮ ਆ ਉਹਦਾ ਹੀ ਜਿਗਰਾ ਬਾਈ ਦਾ। ਬਾਈ ਕੋਲੇ ਜਾਨਵਰ ਰੱਖੇ ਹੋਏ ਨੇ ਘੋੜੇ, ਪੂਰੇ ਟੌਪ ਦੇ ਘੋੜੇ ਰੱਖੇ ਹੋਏ ਨੇ। ਜਾਨਵਰ ਤਾਂ ਕਈ ਨੇ ਬਾਈ ਕੋਲੇ, ਕਾਫੀ ਟਾਈਮ ਤੋਂ ਸ਼ੌਂਕ ਆ ਬਾਈ ਨੂੰ, ਠੀਕ ਹੈ।
ਹਾਂਜੀ,
ਸ਼ੌਂਕ ਨੂੰ ਪਾਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸ਼ੌਂਕ ਤਾਂ ਹਰੇਕ ਹੀ ਰੱਖ ਲੈਂਦਾ, ਸ਼ੌਂਕ ਨੂੰ ਪਾਲਣ ਵਾਸਤੇ ਦਿਲ ਬਹੁਤ ਵੱਡਾ ਚਾਹੀਦਾ ਘੋੜੇ ਨੂੰ ਪਾਲਣ ਵਾਸਤੇ। ਬਾਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਬਹੁਤ ਮਿਹਰਬਾਨੀ ਬਾਈ ਤੁਹਾਡਾ ਜੀ, ਆਇਆਂ ਨੂੰ ਤੁਹਾਨੂੰ ਵੀ।
ਹਾਂਜੀ ਬਾਈ, ਪਹਿਲਾਂ ਆਪਣੇ ਫਾਰਮ ਬਾਰੇ ਦੱਸ ਦਿਓ, ਕੀ ਨਾਮ ਆ ਫਾਰਮ ਦਾ?
ਪਿੰਡ ਬਾਈ ਆਪਣਾ ਤੁਸੀਂ ਦੱਸ ਤਾਂ ਪਿੰਡ ਭਾਗੀਬਾਂਦਰ ਹੈ, ਨਾਮ ਮੇਰਾ ਬਾਈ ਰਾਜੂ ਸਰਪੰਚ ਹੈ।
ਜੀ। ਜੀ।
ਤੇ ਘੋੜੇ ਦਾ ਸ਼ੌਂਕ ਬਾਈ ਆਪਾਂ ਨੂੰ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਹੈਗਾ ਹੈ।
ਜੀ।
ਆਪਣਾ ਬਾਈ ਇੱਕ ਭਰਾ ਹੈਗਾ ਮੁੰਡਾ ਰਾਂਗੜਾ, ਤੇ ਬਾਈ ਸਾਰੇ ਉਸਨੇ ਘੋੜੇ ਸਾਂਭੇ, ਬਸ ਇਹ ਉਹਨੇ ਸਾਰੇ ਤਿਆਰ ਕੀਤੇ ਆ ਘੋੜੇ ਇਹ।
ਜੀ। ਜਿਵੇਂ ਇਹ ਘੋੜਾ ਹੈ ਬਾਈ ਤੁਹਾਡਾ, ਇਹ ਘੋੜੇ ਦੀ ਉਮਰ ਕਿੰਨੀ ਹੈ ਤੇ ਕੱਦ ਕਿੰਨਾ ਹੈ, ਇਹਦੇ ਬਾਰੇ ਦੱਸੋਗੇ ਥੋੜਾ?
ਹਾਂਜੀ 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 ਬਾਈ, ਇਹਦਾ ਕੱਦ ਹੈਗਾ ਜੀ ਸਤਾਹਠ ਇੰਚ, ਉਮਰ ਇਹਦੀ ਹੈਗਾ ਜੀ ਚਾਰ ਸਾਲ ਤੇ ਸੱਤ ਮਹੀਨੇ।
ਜੀ। ਇਹ ਕਿਹੜੀ ਲਾਈਨ ਦਾ ਘੋੜਾ ਬਾਈ?
ਇਹ ਬਾਈ ਮਾਂ ਵਾਲੇ ਪਾਸਿਓਂ ਤਾਂ ਹੈਗਾ ਜੀ ਮੱਝੂ ਕੇ ਲੈਣ ਦਾ।
ਮੰਜੂ ਗਿੱਲ ਹੈ ਜੀ।
ਹਾਂਜੀ ਹਾਂਜੀ, ਮੱਝੂ ਕੇ ਲੈਣਾ ਜਿਹੜੀ ਆਪਣੇ ਪੰਜਾਬ ਦੀ ਮਤਲਬ ਪੂਰੀ ਹਾਂ ਟੌਪ ਦੀ ਲੈਣ ਹੈ ਜੀ।
ਸਭ ਤੋਂ ਟੌਪ ਦੀ ਲਾਈਨ ਹੈ,
ਤੇ ਜਿਹੜਾ ਪਿਓ ਵਾਲਾ ਪਾਸਾ ਜੀ ਉਹ ਹੈਗਾ ਇਹਦਾ ਅਲੀਸ਼ਾਨ।
ਅਲੀਸ਼ਾਨ ਦਾ
ਹਾਂਜੀ ਹਾਂਜੀ ਹਾਂਜੀ, ਅਲੀਸ਼ਾਨ ਦਾ ਇਹ ਪੜੋਤਾ ਆ ਗਿਆ ਜੀ ਬਸ।
ਪੜੋਤਾ ਆ ਗਿਆ ਅਲੀਸ਼ਾਨ।
ਹਾਂਜੀ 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 ਹਾਂਜੀ।
ਹੁਣ ਤੱਕ ਇਹਦੇ ਕਿੰਨੇ ਰਿਜ਼ਲਟ ਆ ਚੁੱਕੇ ਨੇ ਬਾਈ?
ਇਹਦੇ ਬਾਈ ਚਾਰ ਰਿਜ਼ਲਟ ਆਏ ਆ ਜੀ।
ਚਾਰ ਰਿਜ਼ਲਟ ਆਏ, ਟੌਪ ਦੇ ਰਿਜ਼ਲਟ ਨੇ
ਹਾਂਜੀ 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 ਬਾਈ, ਮੈਂ ਕਿਹਾ ਪੂਰੇ ਬਸ਼ੇਰਾ ਖੜਾ ਹੈਗਾ ਮਹਿਮਦ ਕੀ।
ਮਹਿਮਦ ਕੇ।
ਹਾਂ, ਸੱਠ ਇੰਚ ਦੀ ਘੋੜੀ ਹੈ ਬਾਈ।
ਜੀ।
ਬਸ਼ੇਰਾ ਹੋਇਆ ਉਹ ਇੱਕ ਸਾਲ ਤੇ ਪੰਜ ਪੰਜ ਦਿਨਾਂ ਦਾ ਅੱਜ।
ਜੀ।
ਹਾਂਜੀ, ਉਹਦਾ ਕੱਦ ਬਾਈ ਹੈਗਾ ਉਨਾਹਠ ਇੰਚ।
ਰੰਗ ਵਗੈਰਾ ਬਾਈ
ਰੰਗ ਬਾਈ ਪਿਓਰ ਨੀਲਾ ਕਰੂਗਾ ਜਮਾ।
ਜਮਾ ਪਿਓਰ ਨੀਲਾ ਕਰਨਾ, ਕੋਈ ਸਿੰਬ ਕੁਛ ਹੋਰ?
ਹਾਂ ਬਈ ਨੀਲਾ ਬਾਈ ਨੀਲਾ ਜਮਾ, ਮੈਂ ਕਿਹਾ ਨੀਲਾ ਬਾਈ ਜਮਾ, ਤੁਸੀਂ ਐਂ ਦੇਖੋਗੇ ਜਾ ਕੇ ਬਸ਼ੇਰਾ ਨਾ ਕਰਾਊਗਾ ਪੂਰਾ, ਬਹੁਤ ਚੰਗਾ ਬਸ਼ੇਰਾ ਬਣ ਰਿਹਾ ਹੈਗਾ।
ਜੀ।
ਇੱਕ ਬਸ਼ੇਰਾ ਬਾਈ ਆਇਆ ਹੈਗਾ ਇੱਥੇ ਆਪਣੇ ਧਨਸੂ ਖਾਨੇ, ਉਹ ਬਾਈ ਉਹ ਸੱਠ ਇੰਚ ਦੀ ਘੋੜੀ ਹੈਗੀ, ਕਮੈਤ ਰੰਗ ਦੀ ਘੋੜੀ ਹੈ ਤੇ ਮਹੂਆ ਰੰਗ ਦਾ ਬਸ਼ੇਰਾ ਸੂਆ ਬਾਈ, ਚਾਰੇ ਪੈਰ ਚਿੱਟੇ, ਮੱਥੇ ਟਿੱਕਾ ਹੈ।
ਪੂਰਾ ਪਿਓਰ, ਮਤਲਬ ਕੋਈ ਤਥਾ ਨਹੀਂ ਰਹਿੰਦੀ ਰਿਜ਼ਲਟ।
ਮੈਂ ਕਿਹਾ ਬਾਈ ਮੈਂ ਕਿਹਾ ਬਾਈ ਤੁਸੀਂ ਜਮਾਂ ਨਾ ਬੱਚਿਆਂ ਦੇ ਕੰਨਾਂ ਦੇ ਵਿੱਚ ਤੇ ਐਂ ਕੱਦ ਕਾਠ ਦੇ ਵਿੱਚ ਮੈਂ ਪੱਟ ਕਰ ਦਿੰਦਾ। ਜਿੰਨੇ ਦੋਨੇ ਦੋ ਇਹਦੇ ਬਸ਼ੇਰੇ ਪੈਦਾ ਹੋਏ ਹੈ, ਤਿੰਨ ਤੇ ਇੱਕ ਇਹਦੀ ਬਸ਼ੇਰੀ ਪੈਦਾ ਹੋਈ ਹੈ, ਠੀਕ ਹੈ।
ਠੀਕ ਹੈ ਜੀ। ਜੀ।
ਤਿੰਨੇ ਬੱਚਿਆਂ ਦੇ ਕੱਦ ਘੋੜਿਆਂ ਦੇ ਜਿਹੜੇ ਬਸ਼ੇਰੇ ਹੈਗੇ, ਜੇ ਸਤਾਹਠ ਇੰਚ ਦਾ ਅਠਾਹਠ ਅਠਾਹਠ ਇੰਚ ਕੱਦ ਕਰਨਗੇ ਉਹ, ਅਸੀਂ ਲਿਖ ਕੇ ਦਾਅਵੇ ਨਾਲ ਦੇਵਾਂਗੇ ਦੋਸਤੋ ਜਾ ਕੇ।
ਹੂੰ। ਜਿਹਦਾ ਸਤਾਹਠ ਆ ਤੇ ਇਹਦੇ ਨੂੰ ਉੱਪਰ ਮਤਲਬ ਅਠਾਹਠ ਇੰਚ ਤੇ ਜਾਣਾ।
ਜਾਂ ਬਾਈ ਇਹਦੇ ਨੂੰ ਇਹਦੇ ਨੂੰ ਇਹਦੇ ਨੂੰ ਇੰਚ ਉੱਚੇ ਜਾਣਗੇ ਉਹ।
ਜੀ।
ਹਾਂ, ਜਿਹੜੇ ਉਹਨਾਂ ਬੱਚਿਆਂ ਦੀ ਬਣਤਰ ਹੈਗੀ ਜਾਂ ਬੱਚੇ ਉਹ ਖੜੇ ਦੇਖੇ ਹੈਗੇ, ਹਰ ਇੱਕ ਸਾਲ ਤੇ ਪੰਜ ਮਹੀਨੇ ਦਾ ਬੱਚਾ ਹੋਇਆ ਉਹ ਤੇ ਨਾ ਨੂੰ ਥੱਲੇ ਖੜਾ ਜਮਾ।
ਜੀ ਜੀ। ਜੀ।
ਕੱਲ ਮੈਂ ਕੱਲ ਹੀ ਦੇਖ ਕੇ ਆਇਆ ਜਾ ਕੇ ਉਹ, ਤੁਹਾਨੂੰ ਉਹਦੀ ਵੀਡੀਓ ਵੀ।
ਅੱਛਾ, ਤੁਸੀਂ ਦੁਬਾਰੇ ਜਾ ਕੇ ਵੀ ਦੇਖ ਕੇ ਆਏ ਹੋ ਬੱਚਾ ਆਪਦੇ?
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਪਰਿਵਾਰ ਹੀ ਹੈ ਬਾਈ, ਮਹਿਮਦ ਕੇ ਖੁਸ਼ਦੀਪ ਆ ਮੁੰਡਾ, ਉਹਦੇ ਕੋਲੇ ਖੜਾ ਹੈਗਾ।
ਹੂੰ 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 ਠੀਕ ਹੈ।
ਇੱਕ ਮੁੰਡਾ ਤੇ ਧਨਸੂ ਖਾਨੇ ਖੜਾ ਬਾਈ, ਉਹਦੇ ਕੋਲੇ ਬਸ਼ੇਰਾ ਬਹੁਤ ਚੰਗਾ ਹੈ।
ਤੁਸੀਂ ਇਹ ਕਿੱਥੋਂ ਲੈਤਾ ਸੀ ਬਾਈ?
ਇਹਦੀ ਬਾਈ ਕਹਾਣੀ ਬਸ ਇਹ ਹੈਗੀ ਵੀ ਮੇਰਾ ਨਾ ਇੱਕ ਬਸ਼ੇਰਾ ਗੁਜ਼ਰ ਗਿਆ ਸੀਗਾ।
ਅੱਛਾ।
ਮੇਰੇ ਕੋਲ ਪਹਿਲਾਂ ਇੱਕ ਗੁ- ਗੁਲਜ਼ਾਰ ਬਸ਼ੇਰਾ ਸੀਗਾ ਸਿਕੰਦਰ ਘੋੜੇ ਦਾ, ਉਹ ਨੌ ਕੁ ਮਹੀਨੇ ਦੀ ਉਮਰ ਦੇ ਵਿੱਚ ਗੁਜ਼ਰ ਗਿਆ ਬਸ਼ੇਰਾ। ਤੇ ਉਹ ਚਲੋ ਉਹਦੀ ਫੇਸਬੁੱਕ ਤੇ ਉਹਦੀ ਪਾਤੀ ਸੀ, ਮਤਲਬ ਉਹਦੀ ਜਦੋਂ ਉਹਦੀ ਮੌਤ ਹੋਈ ਹੈ।
ਹੂੰ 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 ਹੂੰ
ਤੇ ਵਿਕਰਾਂਤ ਸ਼ਰਮਾ ਬਾਈ ਲੁਧਿਆਣੇ ਵਾਲਾ ਬਾਈ, ਹਾਂਜੀ, ਉਹਨੇ ਆਪਣੀ ਵੀਡੀਓ ਦੇਖ ਲਈ ਵਿਚਾਰੇ ਨੇ, ਉਹਨੇ ਬਾਈ ਮੈਨੂੰ ਫੋਨ ਕੀਤਾ ਵਿਚਾਰੇ ਨੇ, ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਤੁਹਾਡਾ ਬਛੇਰਾ ਗੁਜ਼ਰ ਗਿਆ।
ਲੁਧਿਆਣੇ ਤੋਂ। ਅੱਛਾ ਜੀ। ਹੂੰ।
ਮੈਂ ਕਿਹਾ ਹਾਂ ਬਾਈ।
ਹੂੰ ਹੂੰ
ਕਹਿੰਦਾ ਯਾਰ ਮਾੜੀ ਗੱਲ ਹੋ ਗਈ। ਤੇ ਉਹ ਤੋਂ ਗੱਲ ਕਰਦੇ ਕਹਿੰਦਾ ਕਿ ਬਈ ਮੇਰੇ ਕੋਲ ਬਛੇਰਾ ਖੜਾ ਯਾਰ, ਕਹਿੰਦਾ ਵੀ ਤੁਸੀਂ ਮੇਰਾ ਬਛੇਰਾ ਦੇਖ ਕੇ ਜਾਓ ਆ ਕੇ।
ਠੀਕ ਹੈ ਜੀ।
ਚਲੋ ਮੁੰਡਾ ਆਪਣਾ ਜਿਹੜਾ ਰਾਂਗੜਾ ਗਿਆ ਬਾਈ, ਮੁੰਡਾ ਸਾਰਾ ਕੁਝ ਬਾਈ ਉਹਨੇ ਕੀਤਾ ਆਪਣਾ ਹਨਾ, ਯਾਰ ਸਾਰਾ ਘਰ-ਬਾਰ ਆਪਣਾ ਉਹਨੇ ਦੇਖਿਆ ਬਾਈ, ਸਾਰੇ ਘੋੜੇ ਵੀ ਉਹਨੇ ਤਿਆਰ ਕੀਤੇ ਐ।
ਅੱਛਾ ਜੀ ਜੀ।
ਚਲੋ ਦੇਣ ਤਾਂ ਇਹ ਵਾਹਿਗੁਰੂ ਦੀ ਹੈ, ਪਰ ਬਾਈ ਮਿਹਨਤ ਦੀ ਉਹ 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 ਮੁੰਡੇ ਦੀ ਮਿਹਨਤ ਹੈ ਵਿੱਚ ਸਾਰੇ ਬੱਚੇ।
ਹੂੰ ਅੱਛਾ।
ਅਸੀਂ ਬਕਰਾਂਤ ਕੋਲੇ ਮੁੰਡਾ ਗਿਆ ਆਪਣਾ ਉਹ, ਤੇ ਇਹਨੇ ਇੱਕ ਲੱਖ ਦੇ ਦਸ ਹਜ਼ਾਰ ਬਛੇਰਾ ਵੇਚਿਆ ਸੀ ਬਾਈ। ਇਹ ਇਹ ਸੀਗਾ ਉਹ ਡੂਢ ਕੁ ਮਹੀਨੇ ਦਾ।
ਡੇਢ ਮਹੀਨੇ ਦਾ ਲੈਤਾ ਸੀ ਤੁਸੀਂ ਇੱਕ ਲੱਖ ਦਸ ਹਜ਼ਾਰ ਦਾ।
ਅਸੀਂ ਨਹੀਂ ਬਾਈ ਇਹ ਗਾਹਾਂ ਵਿੱਚ ਆਏ ਬਛੇਰਾ ਕਿਸੇ ਨੂੰ ਹੋਰ, ਡੇਢ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਡੇਢ ਕੁ ਮਹੀਨੇ ਦਾ।
ਅੱਛਾ, ਠੀਕ ਹੈ।
ਤੇ ਅਸੀਂ ਬਕਰਾਂਤ ਨੂੰ ਕਿਹਾ ਵੀ ਸਾਨੂੰ ਦੇ ਦੇ ਯਾਰ। ਉਹ ਕਹਿੰਦਾ ਬਈ ਚਲ ਤੁਸੀਂ ਲੈ ਜਾਓ ਯਾਰ।
ਅੱਛਾ।
ਅਸੀਂ ਕਿਹਾ ਪੈਸੇ, ਕਹਿੰਦਾ ਬਾਈ ਕੋਈ ਗੱਲ ਨਹੀਂ ਯਾਰ ਵੀ ਆਪਾਂ ਕਰ ਲਾਂਗੇ।
ਹੂੰ ਹੂੰ
ਮੈਂ ਕਿਹਾ ਨਹੀਂ ਯਾਰ ਬਾਈ ਸਾਨੂੰ ਗੱਲ ਦੱਸੋ ਵੀ ਪਹਿਲਾਂ ਤੁਸੀਂ ਕਿੰਨੇ ਲਓਗੇ।
ਹੂੰ
ਕਹਿੰਦਾ ਵੀ ਚਲ ਤੁਸੀਂ ਯਾਰ ਇੱਕ ਲੱਖ ਦੇ ਦਸ ਹਜ਼ਾਰ ਦਾ ਬਛੇਰਾ ਲੈ ਜਾਓ ਸਾਥੋਂ।
ਹੂੰ
ਚਲੋ ਬਾਈ ਸਾਡਾ ਉੱਥੇ ਬਿਆਨਾ ਹੋ ਗਿਆ ਨਾ, ਪੰਜ ਹਜ਼ਾਰ ਰੁਪਏ ਆਪਾਂ ਨੂੰ ਵਿਚਾਰੇ ਨੂੰ ਬਾਈ ਨੂੰ ਸਾਈ ਦਾ ਦਿੱਤਾ।
ਹੂੰ
ਉਹ ਆਪਣੇ ਮੁੰਡੇ ਨੇ ਆ ਕੇ ਪੋਸਟ ਪਾਤੀ ਇਹਦੀ ਵੀ ਸਾਨੂੰ ਬਕਰਾਂਤ ਸ਼ਰਮਾ ਨੇ ਸਾਨੂੰ ਇੱਕ ਮਤਲਬ ਬਛੇਰਾ ਦਿੱਤਾ ਹੈਗਾ ਗਿਫਟ।
ਹੂੰ
ਤੇ ਉਹ ਬੰਦੇ ਦੇ ਬਾਈ ਉਹ ਗੱਲ ਤੁਹਾਨੂੰ ਪਤਾ ਬੰਦਾ ਉਹ ਦਿਲ ਦਰਿਆਈ ਹੈ ਸ਼ਰਮਾ ਹਨਾ, ਵਿਚਾਰਾ ਉਹ ਵਿਚਾਰਾ ਜਾਰੀ ਹੈ।
ਹੂੰ ਹੂੰ
ਉਹ ਬੰਦੇ ਦੀ ਗੱਲ ਘਰ ਕਰ ਗਈ ਉਹ।
ਹੂੰ
ਤੇ ਬਾਈ ਤੁਹਾਨੂੰ ਸ- ਸੱਚੀ ਗੱਲ ਦੱਸਦੇ ਹੈਗੇ ਵੀ ਬੰਦੇ ਨੇ ਤਾਂ ਇੱਕ ਰੁਪਈਆ ਵੀ ਲਿਆ ਉਹਦਾ, ਫ੍ਰੀ ਦੇ ਵਿੱਚ ਫ੍ਰੀ ਦੇ ਵਿੱਚ ਭੇਜਿਆ ਜਮਾ, ਕਿਰਾਇਆ ਵੀ ਆਪਦੇ ਕੋਲ ਦੇ ਕੇ ਭੇਜਿਆ ਗੱਡੀ ਦਾ ਉਹਨੇ।
ਹੂੰ ਅੱਛਾ ਅੱਛਾ।
ਹਾਂ ਜਮਾ ਫ੍ਰੀ ਦੇ ਵਿੱਚ ਭੇਜਿਆ ਹੈਗਾ।
ਹੂੰ
ਇਹਦੀ ਬਾਈ ਸਟੋਰੀ ਇਹ ਹੈਗੀ ਵੀ
ਹੁਣ ਇਸ ਟਾਈਮ ਇਹਦੀ ਉਮਰ ਕਿੰਨੀ ਆ ਬਾਈ?
ਚਾਰ ਸਾਲ ਸੱਤ ਮਹੀਨੇ ਆ ਬਾਈ।
ਚਾਰ ਸਾਲ ਸੱਤ ਮਹੀਨਿਆਂ ਦਾ, ਚਾਰ ਰਿਜ਼ਲਟ ਇਹਦੇ ਆ ਚੁੱਕੇ।
ਹਾਂਜੀ, ਚਾਰ ਰਿਜ਼ਲਟ ਆ ਗਏ ਬਾਈ ਇਹਦੇ। ਪਹਿਲਾਂ ਪਤਾ ਕੀ ਬਾਈ ਇਹਦੇ ਵਿੱਚ ਮੈਂ ਥੋੜਾ
ਠੀਕ। ਕਦੋਂ ਛੱਡਣ ਲੱਗੇ ਸੀ ਬਾਈ ਤੁਸੀਂ ਇਹ?
ਇਹ ਬਾਈ ਛੱਡਿਆ ਆਪਾਂ ਮਤਲਬ ਬਸ ਆਹ ਸਾਲ ਡੇਢ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਛੱਡਿਆ।
ਡੇਢ ਸਾਲ ਪਹਿਲਾਂ ਛੱਡਿਆ।
ਹਾਂ ਬਸ ਦੋ ਦੋ ਉਹਦੇ ਮਤਲਬ ਬਛੇਰਾ ਵੱਡਾ ਬਛੇਰਾ ਦਾ ਉਹ ਹੋ ਗਿਆ ਸਾਨੂੰ ਬਾਰਾਂ ਮਹੀਨੇ ਤੇ ਪੰਜ ਦਿਨਾਂ ਦਾ ਹੋ ਗਿਆ ਬਸ, ਉਦੋਂ ਛੱਡਿਆ ਬਸ।
ਹਾਂ, ਬਾਰਾਂ ਮਹੀਨੇ ਪੰਜ ਦਿਨ।
ਹਾਂ ਬਸ ਆਹ ਸਾਲ ਕੁ ਪਹਿਲਾਂ ਛੱਡਿਆ ਆਪਾਂ ਇਹ।
ਉਸ ਤੋਂ ਇਲਾਵਾ ਇਹ ਮੇਲਿਆਂ ਮੂਲਿਆਂ ਤੇ ਗਿਆ ਬਾਈ?
ਮੇਲੇ ਦੇ ਬਾਈ ਇੱਕ ਮੇਲੇ ਤੇ ਲੈ ਕੇ ਗਏ ਇਹਨੂੰ ਬਸ ਕੱਲਾ ਤਲਵੰਡੀ ਸਾਬੋ। ਇਹ ਤਾਂ ਬਾਈ ਘਰੋਂ
ਜਿਹੜਾ ਪਿਛਲੇ ਸਾਲ ਸੀ ਕਿ ਜਿਹੜਾ ਇਸ ਵਾਰੀ ਸੀ?
ਅਹ ਨਹੀਂ ਬਾਈ ਅਗਲੇ ਸਾਲ ਵਾਲੇ ਚ।
ਪਿਛਲੇ ਸਾਲ ਵਾਲੇ।
ਹਾਂਜੀ ਬਾਈ ਹਾਂ।
ਠੀਕ ਹੈ।
ਹਾਲ ਦੇ ਵਿੱਚ ਬਾਈ ਮੇਰੇ ਤੇ ਪਰਚਾ ਸੀ, ਮੈਂ ਤਾਂ ਜੇਲ੍ਹ ਚੋਂ ਆਇਆ ਅੱਠ ਸਾਲਾਂ ਬਾਅਦ ਅੰਦਰੋਂ।
ਅੱਛਾ
ਫਿਰ ਉਹ ਕੋਈ ਲਿਆਉਣ ਲੂਣ ਵਾਲਾ ਬਸ ਹੈ ਹੀ ਨਹੀਂ ਸੀਗਾ, ਬਸ ਘਰੇ ਘਰੇ ਖੜੇ ਆ। ਕੋਈ ਅੱਜ ਇੰਟਰਵਿਊ ਪਹਿਲੀ ਕਰ ਰਹੇ ਹੋ ਤੁਸੀਂ।
ਅੱਛਾ ਅੱਛਾ, ਧੰਨਵਾਦ।
ਹਾਂ ਇਹਦੀ ਕੋਈ ਇਹਨਾਂ ਦੀ ਫੋਟੋ ਨਹੀਂ ਪਾਈ ਕੋਈ ਇਹਨਾਂ ਦੀ, ਮਤਲਬ ਕੱਲ ਪਹਿਲੀ ਇੰਟਰਵਿਊ ਤੁਹਾਡੀ ਅੱਜ ਇਹ।
ਅੱਛਾ ਅੱਛਾ, ਠੀਕ ਹੈ। ਤੇ ਇਹ ਘੋੜਾ ਬਾਈ ਆਪਣਾ ਜਿਹੜਾ ਦੂਸਰਾ ਬੱਚਾ ਇਹ, ਇਹਦੀ ਕਿੰਨੀ ਉਮਰ ਹੈ ਤੇ ਇਹ ਕਿਹੜੇ ਦਾ ਬੱਚਾ ਹੈ?
ਹਾਂਜੀ, ਇਹਦੀ ਬਾਈ ਉਮਰ ਹੈਗੀ ਬੱਤੀ ਮਹੀਨੇ ਪੂਰੀ।
ਜੀ
ਇਹ ਬਾਈ ਸੇਖਾਂ ਕਲਾਂ ਪੈਦਾ ਹੋਇਆ, ਸੇਖਾਂ ਕਲਾਂ ਬਾਈ ਬਾਈ ਬਲਜੀਤ ਉਹਨਾਂ ਦੇ ਘਰੇ ਬਾਈ ਇਹ ਪੈਦਾ ਹੋਇਆ, ਮੋਗੇ ਜ਼ਿਲ੍ਹੇ ਦਾ ਪਿੰਡ ਹੈਗਾ।
ਠੀਕ ਹੈ ਜੀ। ਹੂੰ ਇਹਦੀ ਬਲੱਡ ਲਾਈਨ ਕਿਹੜੀ ਹੈ ਬਾਈ?
ਇਹਦਾ ਪਿਓ ਇਹਦਾ ਪਿਓ ਬਾਈ ਉਹਨੂੰ ਕਹਿੰਦਾ ਮੋਰ ਮੁਕਟ ਦਾ ਬੱਚਾ ਇਹ।
ਮੋਰ ਮੁਕਤਾ।
ਹਾਂਜੀ ਬਾਈ, ਜਿਹੜਾ ਮੋਰ ਮੁਕਟ ਬਾਈ ਉਹ ਦੇਵ ਦਰਬਾਰ ਲੈਣ ਦਾ ਹੈ।
ਠੀਕ ਹੈ।
ਤੇ ਮਾਂ ਬਾਈ ਇਹਦੀ ਆ ਗਈ ਰਾਜਹੰਸ ਦੀ।
ਇਹਦਾ ਕੱਦ ਕਿੰਨਾ ਹੈ ਬਾਈ?
ਕੱਦ ਬਾਈ ਇਹਦਾ ਪੂਰਾ ਪ੍ਰੋਪਰ ਪੈਂਹਠ ਇੰਚ ਹੈ ਬਾਈ ਜਮਾ। ਹਾਂ ਨਾ ਬਾਈ ਆਪਾਂ ਕੋਈ ਹਾਂ, ਨਾ ਬਾਈ ਉਹ ਗੱਪ ਮਾਰਦਾ ਕੋਈ, ਇਹਦੇ ਛੱਡਿਆ ਨਹੀਂ ਘੋੜਿਆਂ ਤੇ ਇਹ।
ਪੂਰਾ ਜਮਾ ਪੈਂਹਠ ਇੰਚ ਮਿਣ ਕੇ। ਹਾਂ,
ਹੁਣ ਘੋੜਿਆਂ ਵਾਂਗ ਖੜੀਆਂ ਪੰਜ ਚਾਰ ਘੋੜਿਆਂ ਦੇ ਆਏ ਇਸ ਨੇ ਫੋਨ ਫੋਨ ਤੇ ਹੁਣ ਬਾਈ ਇਹਨੂੰ ਆਪਾਂ ਓਪਨ ਕਰਾਂਗੇ ਬਸ।
ਠੀਕ ਹੈ ਜੀ।
ਆਹ ਤੁਹਾਡੀ ਵੀਡੀਓ ਚ ਓਪਨ ਕਰਾਂਗੇ ਬਾਈ।
ਹੁਣ ਇਹਨੂੰ ਛੱਡਣਾ ਸਟਾਰਟ ਕਰਨਾ ਤੁਸੀਂ।
ਹਾਂਜੀ ਬਾਈ ਹਾਂ ਅੱਜ ਹੀ ਓਪਨ ਕਰਾਂਗੇ ਬਸ ਤੁਹਾਡੀ ਵੀਡੀਓ ਚ ਆਪਾਂ ਨੂੰ।
ਅੱਛਾ ਅੱਛਾ। ਇਸ ਤੋਂ ਇਲਾਵਾ ਬਈ ਇਹਨਾਂ ਦਾ ਖੁਰਾਕ ਖਰੂਕ ਦਾ ਕੋਈ ਸਾਹ ਕੀ ਕੁਛ ਸਿਸਟਮ ਹੈ?
ਖੁਰਾਕ ਬਾਈ ਆਪਾਂ ਤਾਂ ਤੁਹਾਨੂੰ ਦੱਸਦੇ ਆਪਾਂ ਤਾਂ ਕੋਈ ਲੁਕਾਓ ਨਹੀਂ ਹੈਗਾ ਬਾਈ, ਕੋਈ ਇਹਨਾਂ ਨੂੰ ਮੈਂ ਕਦੇ ਟੀਕਾ ਨਹੀਂ ਲਵਾਇਆ, ਕੋਈ ਬਾਈ ਪ੍ਰੋਡਕਟ ਨਹੀਂ ਜਾ ਰਿਹਾ ਉਹਨੂੰ ਕਦੇ ਵੀ।
ਹੂੰ ਹੂੰ ਜੀ।
ਗ- ਸਿਆਲ ਦੀ ਬਾਈ ਜਿਹੜੀ ਖੁਰਾਕ ਹੈਗੀ ਬਾਜਰਾ, ਮੋਠ, ਮੂੰਗੀ, ਛੋਲੇ, ਸੋਇਆਬੀਨ, ਤਿਲ, ਹਾਲੋਂ, ਮੇਥੇ, ਅਲਸੀ, ਤਾਰਾ ਮੀਰਾ।
ਹੂੰ ਹੂੰ ਮਤਲਬ ਆਮ ਆਪਣੇ ਨਾਰਮਲ ਮੁੱਲਾਂ ਦੀਆਂ ਚੀਜ਼ਾਂ ਨੇ ਸਾਰੀਆਂ।
ਹਾਂ ਬਾਈ ਦੇਸੀ ਖੁਰਾਕ, ਦੇਸੀ ਖੁਰਾਕ ਬਾਈ, ਠੀਕ ਹੈ।
ਹੂੰ
ਸਾਰੀ ਖੁਰਾਕ ਮੁੱਲ ਹੀ ਲੈ ਕੇ ਪਾਉਣੀ ਹੈ।
ਹੂੰ
ਪੰਤਾਲੀ ਸੌ ਰੁਪਇਆ ਬਾਈ ਇੱਕ ਜਾਨਵਰ ਦਾ ਮਹੀਨੇ ਦਾ ਖਰਚਾ ਆਉਂਦਾ।
ਜੀ।
ਸਾਰੀ ਖੁਰਾਕ ਬਾਈ ਮੁੱਲ ਦੀ ਲੈ ਕੇ ਪਾਉਣੇ ਆ, ਮਤਲਬ ਇਹਨਾਂ ਦਾ ਖਰਚਾ ਜਿਹੜਾ ਨਾ ਇੱਕ ਕੁੱਤੇ ਨੂੰ ਵੀ ਖਰਚਾ ਘੱਟ ਹੈ ਇਹਨਾਂ ਦਾ।
ਅੱਛਾ ਬਾਈ, ਇੱਕ ਮੈਨੂੰ ਹੋਰ ਦੱਸੋ ਵੀ ਇਹਦੀ ਫੀਸ ਕੀ ਰੱਖੀ ਹੋਈ ਹੈ ਤੁਸੀਂ?
ਫੀਸ ਬਾਈ ਪਹਿਲਾਂ ਆਪਾਂ ਜਿਹੜਾ ਛੱਡਿਆ ਚਾਰ ਘੋੜੇ ਛੱਡਿਆ ਗਿਆ, ਉਹ ਛੱਡਿਆ ਬਾਈ ਆਪਾਂ ਪੱਚੀ ਹਜ਼ਾਰ ਰੁਪਏ ਤੇ।
ਪੱਚੀ ਹਜ਼ਾਰ।
ਹਾਂ, ਇਹ ਬਾਈ ਇਹ ਘੋੜਾ ਪੱਚੀ।
ਹੂੰ, ਜਿਵੇਂ ਹੁਣ ਤੁਸੀਂ ਕਹਿਣਾ ਵੀ ਰਿਜ਼ਲਟ ਟੌਪ ਦਾ ਆਉਂਦਾ।
ਹੁਣ ਬਾਈ ਰਿਜ਼ਲਟ ਇਹ ਟੌਪ ਦੇ ਆ ਗਏ, ਪਰ ਆਪਾਂ ਲੋਕਾਂ ਨੂੰ ਧੱਕਾ ਵੀ ਨਹੀਂ ਕਰਨਾ, ਠੀਕ ਹੈ ਵੀ ਆਪਾਂ ਵੀ ਜ਼ਿਮੀਂਦਾਰਾਂ ਦੇ ਮੁੰਡੇ ਆਂਗੇ।
ਹਾਂ, ਬਿਲਕੁਲ ਬਿਲਕੁਲ। ਜੀ ਜੀ, ਕੋਈ ਸ਼ੌਂਕ ਪਾਲਦਾ ਕਈ ਵਾਰੀ ਮੱਧ ਵਰਗ ਦਾ ਬੰਦਾ ਹੀ ਆ ਬਾਈ ਸਾਰਾ।
ਹਾਂ ਬਾਈ, ਜੇ ਕੋਈ ਸ਼ੌਂਕ ਪਾਲਦਾ ਹੈਗਾ, ਖੁੱਲੇ ਦਰਵਾਜ਼ੇ ਹੈਗੇ, ਠੀਕ ਹੈ ਨਾ ਗੱਲ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ
ਰਿਜ਼ਲਟ ਘੋੜੇ ਦਾ ਰਿਜ਼ਲਟ ਬਾਈ ਇੰਨਾ ਟੌਪ ਦਾ ਰਿਜ਼ਲਟ ਆਇਆ ਨਾ, ਤੁਸੀਂ ਦੇਖੋਗੇ ਨਾ ਜੇ ਬੱਚੇ ਤਾਂ ਤੁਸੀਂ ਕਹੋਗੇ ਜਾ ਕੇ ਵੀ ਯਾਰ ਹਾਂ ਵਾਕਈ ਯਾਰ ਇਹ ਘੋੜਾ ਕੋਈ ਖੜਾ ਹੈਗਾ।
ਹੂੰ ਠੀਕ ਹੈ ਜੀ।
ਜੇ ਕਿਸੇ ਹੋਰ ਕਿਸੇ ਫਾਰਮ ਦੇ ਵੱਡੇ ਫਾਰਮ ਦੇ ਵਗ ਗਿਆ ਤੇ ਇਸੇ ਘੋੜੇ ਦੋ ਲੱਖ ਫੀਸ ਹੋ ਜਾਣੀ ਹੈ, ਠੀਕ ਹੈ।
ਹੂੰ ਹੂੰ
ਆਪਾਂ ਬਾਈ ਅੱਜ ਵੀ ਇਹਨੂੰ ਪੱਚੀ ਹਜ਼ਾਰ ਛੱਡਾਂਗੇ ਇਸ ਘੋੜੇ ਨੂੰ।
ਠੀਕ ਹੈ ਜੀ। ਇਸ ਤੋਂ ਇਲਾਵਾ ਇਹਦਾ ਜਿਵੇਂ ਤੁਸੀਂ ਕਹੇ ਹੋ ਬਾਈ ਛੱਡਣਾ ਸਟਾਰਟ ਕਰਨਾ।
ਇਹ ਬਾਈ ਇਹ ਬਾਈ ਇਹ ਬਾਈ ਹੈਗਾ ਚੈਂਪੀਅਨ ਘੋੜਾ ਇਹ।
ਜੀ।
ਇਹ ਬਾਈ ਰਾਜਸਥਾਨ ਝੁੰਝੁਨੂ ਗਿਆ ਸੀ ਉੱਥੇ, ਉੱਥੇ ਬਾਈ ਇਹ ਸੈਕੰਡ ਆਇਆ ਹੈਗਾ ਉੱਥੋਂ।
ਹੂੰ ਠੀਕ ਹੈ ਜੀ।
ਮਤਲਬ ਇਹ ਦੋ ਦੰਦ ਚ ਪਾਇਆ ਸੀ ਉਦੋਂ, ਦੋ ਦੰਦ ਨੇ ਹੁਣ, ਹਾਂ ਦੋ ਦੰਦ ਨੇ ਹੁਣ ਕੀਤੇ ਬਾਈ, ਦੋ ਸ਼ੁਰੂ ਹੋਇਆ ਦੋ ਦੰਦ ਇਹ।
ਦੋ ਦੰਦ ਚ ਸੈਕਿੰਡ ਆਇਆ ਹੈ। ਠੀਕ ਹੈ ਜੀ।
ਤੇ ਇਹ ਬਾਈ ਦੋ ਸੈਕੰਡ ਆਇਆ ਹੈਗਾ ਉੱਥੋਂ, ਸੱਠ ਘੋੜੇ ਸੀਗੇ ਬਾਈ, ਸੱਠ ਵਜੇ ਦੇ ਵਿੱਚੋਂ ਸੈਕੰਡ ਆਇਆ ਬੱਚਾ।
ਹੂੰ ਹੂੰ।
ਇਹਦੀ ਬਾਈ ਫੀਸ ਹੈ ਇਕੱਤੀ ਹਜ਼ਾਰ ਰੁਪਈਆ।
ਇਹਦੀ ਇਕੱਤੀ ਹਜ਼ਾਰ ਰੁਪਏ ਫੀਸ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਇਹਦੀ ਇਕੱਤੀ ਹਜ਼ਾਰ ਹੈ ਜੀ, ਇਹਦੀ ਬਾਈ ਪੱਚੀ ਹਜ਼ਾਰ ਹੈ।
ਠੀਕ ਹੈ, ਇਹਦੀ ਪੱਚੀ ਹਜ਼ਾਰ ਰੁਪਏ। ਠੀਕ ਹੈ। ਇਸ ਤੋਂ ਇਲਾਵਾ ਬਾਈ ਤੁਸੀਂ ਕੁਝ ਕਹਿਣਾ ਚਾਹੋ, ਜਿਹੜੇ ਬੰਦੇ ਘੋੜੀਆਂ ਰੱਖਦੇ ਨੇ, ਸ਼ੌਂਕੀ ਨੇ ਮੁੰਡੇ, ਆਮ ਨਾਰਮਲ ਪਰਿਵਾਰਾਂ ਤੋਂ ਨੇ, ਜੇ ਤੁਹਾਡੇ ਕੋਲੇ ਆ ਕੇ ਮਿਲਣਾ?
ਨਹੀਂ ਬਾਈ ਵਧੀਆ ਹੈ ਬਾਈ, ਬਹੁਤ ਵਧੀਆ ਚੀਜ਼ ਹੈ।
ਹੂੰ
ਜੇ ਮੇਰੇ ਕੋਲੇ ਨਾ ਜੇ ਹੁੰਦੇ ਸ਼ਾਇਦ ਕਿਸੇ ਪਾਸੇ ਹੋਰ ਤੁਰ ਜਾਂਦੇ ਕਿਸੇ ਪਾਸੇ।
ਸਹੀ ਗੱਲ ਹੈ, ਸ਼ੌਂਕ ਤਾਂ ਪਾਲਣਾ ਜ਼ਰੂਰੀ ਆ।
ਹਾਂ, ਇਹਨਾਂ ਦਾ ਸ਼ੌਂਕ ਹੈ ਨਾ ਬਾਈ ਜਿਹੜਾ, ਇਹ ਬਾਈ ਸਾਨੂੰ ਖਿੱਚ ਕੇ ਰੱਖਦੇ ਆ ਆਪਦੇ ਕੰਨੀ ਖਿੱਚ ਕੇ ਰੱਖ।
ਬਿਲਕੁਲ।
ਜਦੋਂ ਘਰੇ ਆਉਣੇ ਆ, ਹੁਣ ਗੱਡੀ ਖਿਲਾਰਦੇ ਆ ਕੇ, ਇਹਨਾਂ ਨੇ ਆਵਾਜ਼ ਮਾਰਨੀ ਮਾਰਨੀ ਹੈ।
ਹੂੰ ਹੂੰ ਹੂੰ
ਮਤਲਬ ਐਂ ਜੀ ਲੱਗਦਾ ਜਾ ਕੇ ਵੀ ਯਾਰ ਬਾਈ ਬਸ ਇਹਨਾਂ ਵਿੱਚ ਹੀ ਤੁਰੇ ਫਿਰ ਗਏ ਯਾਰ।
ਇਸ ਤੋਂ ਇਲਾਵਾ ਹੋਰ ਕਿੰਨੇ ਜਾਨਵਰ ਨੇ ਬਾਈ ਇਸ ਟਾਈਮ ਤੁਹਾਡੇ ਕੋਲ?
ਆਪਣੇ ਕੋਲ ਬਾਈ ਸੱਤ ਅੱਠ ਛੇ ਸੱਤ ਘਰੇ ਹੋਰ ਖੜੇ ਬਛੇਰੇ ਤਿਆਰ ਕਰ ਰਹੇ ਆਪਾਂ।
ਛੇ ਸੱਤ ਬਛੇਰੇ ਹੋਰ ਆਪਦੇ ਖੜੇ ਨੇ ਤੁਹਾਡੇ
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਇੱਕ ਆਪਣੇ ਕੋਲ ਸਮੁੰਦਰ ਦਾ ਖੜਾ ਬਛੇਰਾ ਬਹੁਤ ਚੰਗਾ ਹੈਗਾ।
ਸਮੁੰਦਰ ਦਾ।
ਹਾਂ ਬਾਈ, ਉਹ ਵੀ ਆਪਣੇ ਕੋਲੇ ਬਾਈ ਇਕਬਾਲ ਹੈਗਾ ਜੋਧਪੁਰ ਪਿੰਡ ਵਾਲਾ, ਤੇ ਉਹਦੀ ਘੋੜੀ ਸੂਈ ਤੇ ਕਿਸੇ ਬੰਦੇ ਨੇ ਉਹਨੂੰ ਸਾਢੇ ਚਾਰ ਲੱਖ ਰੁਪਏ ਲਾਤਾ ਬਛੇਰੇ ਦਾ, ਸਾਢੇ ਚਾਰ ਲੱਖ ਰੁਪਏ ਲਾਤਾ ਤੇ ਕਹਿੰਦਾ ਸਾਢੇ ਚਾਰ ਲੱਖ ਰੁਪਏ ਬਛੇਰਾ ਮੇਰਾ ਹੋ ਗਿਆ।
ਹੂੰ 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 ਹੂੰ
ਕੋਈ ਬੰਦਾ ਵਪਾਰੀ ਹੈਗਾ ਆਪਣੇ ਸਾਡੇ ਬਠਿੰਡੇ ਜ਼ਿਲ੍ਹੇ ਦਾ ਹੀ ਹੈਗਾ, ਤੇ ਉਹਨੇ ਵਿਚਾਰੇ ਨੇ ਮੈਨੂੰ, ਮੈਂ ਉਹਨੂੰ ਫੋਨ ਕਰ ਲਿਆ, ਉਹ ਮੈਂ ਕਿਹਾ ਯਾਰ ਬਾਈ ਘੋੜੀ ਸੂਪੀ, ਕਹਿੰਦਾ ਹਾਂ ਬਾਈ ਘੋੜੀ ਸੂਈ ਹੈ।
ਹੂੰ ਅੱਛਾ। ਹੂੰ ਹੂੰ ਹੂੰ
ਤੇ ਉਹ ਕਹਿੰਦਾ ਵੀ ਬਛੇਰਾ ਬਾਈ ਤੈਨੂੰ ਦਿੱਤਾ ਸੀ ਯਾਰ।
ਹੂੰ
ਉਹ ਬਛੇਰਾ ਬਾਈ ਜਿਹਨੇ ਆਪਾਂ ਨੂੰ ਉਹਨੇ ਫ੍ਰੀ ਦੇ ਵਿੱਚ ਜਮਾ ਇੱਕ ਰੁਪਈਆ ਨਹੀਂ ਬੰਦੇ ਨੇ ਲਿਆ, ਜਮਾ ਫ੍ਰੀ ਦੇ ਵਿੱਚ ਤੋਂ ਜਾਂ ਕਸਮ ਕਹੋ ਜਮਾ ਕਿਸੇ ਘੋੜੇ ਰੁਪਈਏ ਲਾਏ ਹੁਣ ਯਾਰ, ਕਿਸੇ ਘੋੜੇ ਦੇ ਰੁਪਈਏ ਲਾ ਕੇ ਮੈਂ ਲਏ ਨਾ ਹੀ ਆਪਣੀ ਔਕਾਤ ਆ ਬਾਈ ਰੁਪਈਏ ਲਾ ਕੇ ਲੈਣ ਦੀ ਨਾ।
ਜੀ।
ਸਾਰੇ ਆਪਾਂ ਤਾਂ ਬਸ ਐਂ ਯਾਰਾਂ ਦੋਸਤਾਂ ਨੇ ਵਿਚਾਰੇ ਨੇ ਇਹਦੀ ਜੋ ਉਹਦੀ ਨੋਗਰੇ ਦੀ ਮਾਂ ਹੈਗੀ, ਉਹ ਬਈ ਜੋਗੀ ਘੋੜੇ ਦੀ ਮਾਂ ਹੈਗੀ, ਪੈਂਹਠ ਚ ਦੀ ਘੋੜੀ ਸੀਗੀ।
ਅੱਛਾ।
ਤੇ ਮਤਲਬ ਉਹ ਹੋ ਗਿਆ ਚੌਦਾਂ ਮਹੀਨੇ ਦਾ ਹੋ ਗਿਆ ਬਾਈ ਉਹ, ਤੇ ਇਕਾਹਠ ਇੰਚ ਹੋਊਗਾ ਪੂਰਾ ਪ੍ਰੋਪਰ, ਸੱਤਰ ਇਕਹੱਤਰ ਇੰਚ ਕੱਦ ਕਰੂਗਾ ਬਛੇਰਾ ਉਹ। ਤੁਸੀਂ ਦੇਖੀ ਜਾਓ, ਉਹਨੇ ਗੱਲਾਂ ਹੀ ਕਰਾ ਦਾਂਗਾ ਜਮ। ਜਿਹੜਾ ਜਿਹੜਾ ਆ ਬਛੇਰਾ ਆਇਆ ਹੈਗਾ, ਇਹ ਵੀ ਮੈਂ ਸੱਚੀ ਵਿੱਚ ਮੈਂ ਤਾਂ ਜਦ ਮੈਂ ਮੇਰਾ ਬਛੇਰਾ ਮੁੱਕਿਆ ਨਾ, ਜਦ ਮੇਰਾ ਗੁਲਜ਼ਾਰ ਮੁੱਕਿਆ ਗਿਆ, ਉਹਦੇ ਮੈਂ ਰੱਬ ਮੂਹਰੇ ਹੋ ਕੇ ਅਰਦਾਸ ਕੀਤੀ ਹੈ।
ਉਸ ਤੋਂ ਹਾਂਜੀ ਹਾਂਜੀ। ਹਾਂ
ਮੈਂ ਚੌਪਈ ਦਾ ਪਾਠ ਕਰਕੇ ਰੱਬਾ ਤੂੰ ਲੈ ਕੇ ਗਿਆ ਤੂੰ ਹੀ ਦੇਣੇ ਹੈ।
ਹਾਂ ਹਾਂ।
ਤੇ ਬਾਈ ਇੱਕ ਲੈ ਕੇ ਗਿਆ ਸੀਗਾ ਤੇ ਉਹਨੇ ਦਸ ਦਿੱਤੇ ਆ।
ਅੱਛਾ ਜੀ।
ਸਾਰੇ ਘੋੜੇ, ਸਾਰੇ ਘੋੜੇ ਨਾਲੇ ਕੋਈ ਐ ਸਾਰੇ ਘੋੜੇ ਦਿੱਤੇ ਆ ਜਮਾ, ਇੱਕ ਲੈ ਕੇ ਆਇਆ ਦਸ ਦਿੱਤੇ ਬਾਈ ਉਹਨਾਂ ਨੇ।
ਠੀਕ।
ਆ ਆ ਇਹਦੀ ਸੁਣ ਲਓ ਡਿਟੇਲ ਤੁਸੀਂ।
ਹੂੰ
ਇਹ ਮੇਰੇ ਕੋਲ ਆਇਆ ਸੀਗਾ ਵੀਹ ਬਾਈ ਮਹੀਨੇ ਸੀ ਮੇਰੇ ਕੋਲ ਜਦੋਂ ਮੇਰੇ ਕੋਲ ਇਹ ਪਹੁੰਚਿਆ ਹੈਗਾ, ਇਹ ਜਦੋਂ ਮੇਰੇ ਕੋਲ ਆਇਆ ਹੈਗਾ।
ਜੀ।
ਤੇ ਬੰਦੇ ਨੇ ਨਾ ਸਾਡਾ ਸੌਦਾ ਹੋਇਆ ਸੀਗਾ ਪੈਸਿਆਂ ਦਾ, ਪਰ ਬੰਦੇ ਨੇ ਪੈਸੇ ਉਹਨਾਂ ਨੇ ਵੀ ਲਏ।
ਅੱਛਾ।
ਹਾਂ ਬਾਈ, ਬਲਜੀਤ ਹੈਗਾ ਮੁੰਡਾ ਆਸਟ੍ਰੇਲੀਆ ਤੇ ਬੈਠਾ ਹੈਗਾ, ਪੈਸੇ ਵਿਚਾਰੇ ਨੇ ਉਹਨੇ ਵੀ ਲਏ ਆਪਾਂ ਤੋਂ।
ਹਾਂ, ਠੀਕ ਹੈ।
ਹਾਂ, ਬਹੁਤ ਚੰਗਾ
ਕਿੰਨੇ ਦਾ ਘੋੜਾ ਹੋਇਆ ਸੀ? ਕਿੰਨੇ, ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਸੌਦਾ ਹੋਇਆ ਸੀ, ਬਾਅਦ ਚ ਨਹੀਂ ਲੈਤੇ, ਕਿੰਨੇ ਦਾ ਸੀਗਾ ਇਹਦਾ ਸੌਦਾ?
ਬਾਈ। ਦੋ ਦੋ ਲਏ ਸੀ ਉਹ ਤੋਂ, ਇੱਕ ਘੋੜੀ ਲਈ ਸੀਗੀ ਨੀਲੀ, ਇੱਕ ਲਿਆ ਸੀਗਾ ਬਸ਼ੇਰਾ।
ਹੂੰ
ਘੋੜੀ ਸੀਗੀ ਸਾਢੇ ਚਾਰ ਲੱਖ ਦੀ, ਬਸ਼ੇਰਾ ਸੀਗਾ ਬਾਈ ਇਹ ਡੇਢ ਲੱਖ ਰੁਪਏ ਦਾ।
ਜੀ।
ਸਾਡਾ ਸੌਦਾ ਹੋਇਆ ਬੰਦੇ ਨਾਲ, ਤੇ ਪਰ ਬਾਈ ਉਹ ਬੰਦੇ ਨੇ ਸੱਤ ਰੁਪਏ ਮਿਲਿਆ।
ਅੱਛਾ, ਬਾਅਦ ਚ ਸਾਰੇ ਹੀ ਛੱਡਤੇ ਹੋਣੇ ਘੋੜੀ ਪਏ।
ਕੱਲੇ ਘੋੜੀ ਦੇ ਕੱਲੇ ਘੋੜੀ ਦਾ ਭੇਜਿਆ ਉਹਦੇ ਕੋਲ ਚਾਰ ਲੱਖ ਰੁਪਈਆ, ਬਸ਼ੇਰੇ ਦਾ ਕਹਿੰਦਾ ਬਈ ਬਸ਼ੇਰਾ ਤੁਹਾਨੂੰ ਗਿਫਟ ਹੀ ਦਿੱਤਾ ਬਸ ਯਾਰ।
ਠੀਕ ਹੈ। ਬਸ਼ੇਰਾ ਗਿਫਟ ਚ ਆ ਗਿਆ ਇਹ।
ਹਾਂ, ਇਹ ਬਸ ਉਹ ਰੱਬ ਹੀ ਦਿੰਦਾ ਬਾਈ, ਵਾਹਿਗੁਰੂ ਦਿੰਦਾ ਕਹਿੰਦਾ।
ਹਾਂ ਹਾਂ
ਨਹੀਂ ਤਾਂ ਆਪਣੀ ਜਾਨ ਮੇਰੇ ਤਾਂ ਉਹਨਾਂ ਬੰਦੇ ਨਾਲ ਫੋਨ ਤੇ ਗੱਲ ਹੋਈ ਹੈ, ਤੁਸੀਂ ਸੱਚ ਜਾਣਿਓ ਮੇਰੀ ਹਜੇ ਤੱਕ ਉਹਨਾਂ ਨਾਲ ਮੁਲਾਕਾਤ ਵੀ ਨਹੀਂ ਹੋਈ।
ਜੀ। ਹੂੰ ਹੂੰ
ਮਤਲਬ ਜਿਹੜੇ ਜਦੋਂ ਇਹ ਇਹ ਆਇਆ ਹੈਗਾ ਬਕਰਾਨ ਤਾਂ ਮੈਂ ਮਿਲਿਆ ਜਾ ਕੇ, ਸ਼ਰਮੇ ਤਾਂ ਮਿਲਿਆ ਬਕਰਾਨ ਨੂੰ ਜਾ ਕੇ, ਪਰ ਇਹਨਾਂ ਨਾਲ ਮੇਰੀ ਮੁਲਾਕਾਤ ਵੀ ਨਹੀਂ ਹੋਈ ਹਜੇ ਤੱਕ।
ਜੀ। ਅੱਛਾ, ਵੈਸੇ ਹੀ ਆਇਆ।
ਹਾਂ, ਨਾ ਇਕਬਾਲ ਬਾਈ ਨਾਲ ਮੁਲਾਕਾਤ ਹੋਈ।
ਹਾਂ ਹਾਂ ਹਾਂ।
ਬਿਪਤਾ ਬਾਈ ਅਸਲ ਦੇ ਵਿੱਚ ਨਾ ਮੇਰੇ ਤੇ ਬਿਪਤਾ ਪੰਗੇ ਪਰਚੇ ਪਰਚੇ, ਚਲੋ ਸਰਕਾਰਾਂ ਦੇ ਹਾਲਾਤ ਹੀ ਇਹੋ ਜਿਹੇ ਸੀ ਨਾ, ਪਰਚੇ ਪਰਚੇ ਮੇਰੇ ਤੇ ਹੁੰਦੇ ਰਹੇ।
ਹੂੰ ਹੂੰ
ਉਹ ਮੁੰ- ਜਦੋਂ ਜਿਹੜਾ ਮੁੰਡਾ ਘਰੇ ਬੈਠਾ ਸੀਗਾ ਉਹਦੇ ਪਰਚੇ ਹੋਏ ਕਾਫੀ।
ਹੂੰ।
ਇਹ ਘੋੜੇ ਨੂੰ ਉਹਨੇ ਬਿਪਤਾ ਝੱਲ ਗਏ। ਜਿੰਨੇ ਵਾਰੀ ਉਹ ਬੰਦਾ ਮਤਲਬ ਘਰੋਂ ਬਾਹਰ ਜਾਂਦਾ ਸੀਗਾ, ਘੋੜਾ ਵੀ ਨਾਲ ਹੀ ਜਾਂਦਾ ਰਿਹਾ।
ਅੱਛਾ। ਹਾਂ।
ਬਿੰਦਰ ਕੋਲ ਰਿਹਾ ਬਾਈ, ਸਦੂਲੇ ਵਾਲੇ ਕੋਲੇ ਇਹ ਘੋੜਾ ਉੱਥੇ ਬਾਈ ਸਾਲ ਭਰ ਰਿਹਾ।
ਕਿੰਨਾ ਟਾਈਮ ਰਿਹਾ ਬਈ? ਅੱਛਾ।
ਇੱਕ ਸਾਲ ਬਾਈ ਇਹ ਰਿਹਾ ਜੀਵਨ ਸਿੰਘ ਵਾਲੇ ਪਿੰਡ। ਮਤਲਬ ਜਿੰਨੇ ਵਾਰੀ ਸਾਡੇ ਤੇ ਪੁਲਿਸ ਤੋਂ ਤੁਹਾਨੂੰ ਸਰਕਾਰਾਂ ਦੇ ਕੰਮ ਹੀ ਇਹ ਜਿਹੇ ਨਾ, ਪੁਲਿਸ ਬਸ ਜਿੰਨੇ ਵਾਰੀ ਪਰਚੇ ਪੁਰਚੇ ਹੁੰਦੇ ਰਹੇ, ਉਨੇ ਵਾਰੀ ਘੋੜਾ ਸਾਡੇ ਨਾਲ ਹੀ ਵਿਚਾਰਾ, ਇਹ ਵੀ ਤੁਹਾਡੇ ਨਾਲ ਹੀ ਘੋੜਾ ਹੁੰਦਾ ਰਿਹਾ ਵਿਚਾਰਾ,
ਹੂੰ। ਅੱਛਾ, ਇਹ ਤੁਹਾਡੇ ਨਾਲ ਹੀ ਰਿਹਾ, ਜਿੰਨਾ ਟਾਈਮ ਤੁਸੀਂ ਬਾਹਰ ਰਹੇ ਉਹਨਾਂ ਟਾਈਮ ਹੀ ਇਹ ਬਾਹਰ ਰਿਹਾ
ਨਾਲ ਹੀ ਰਿਹਾ ਬਾਈ, ਨਾਲ ਹੀ ਉਹ ਮੁੰਡੇ ਨਾਲ ਬਾਈ। ਬਸ ਉਹ ਮੁੰਡੇ ਨਾਲ ਇੰਨਾ ਕਿ ਪਿਆਰ ਆ ਨਾ ਵੀ ਦਸ ਦਿਨ ਦਾ ਨੀਰਾ ਨਹੀਂ ਖਾਧਾ ਨੇ।
ਹੈ। ਅੱਛਾ।
ਹਾਂ, ਉਹ ਕਿਤੇ ਬਿਪਤਾ ਦੇ ਵਿੱਚ ਆ ਵਿਚਾਰਾ ਨਾ, ਦਸ ਦਿਨ ਨੀਰਾ ਨਹੀਂ ਖਾਧਾ ਇਹਨੇ।
ਹਾਂ ਹਾਂ।
ਨਹੀਂ ਤਾਂ ਅੱਜ ਉਹਨੇ ਇੱਥੇ ਆਪਣੇ ਉਹਨੇ ਇੰਟਰਵਿਊ ਕਰਨੀ ਸੀਗੀ, ਇਹ ਸਾਰਾ ਕੁਝ ਹੀ ਬਾਈ ਉਹਨੇ ਕੀਤਾ ਵਿਚਾਰੇ ਨੇ ਹਨਾ ਆਪਣਾ ਤਾਂ ਬਾਈ।
ਠੀਕ ਹੈ ਜੀ। ਅੱਛਾ ਅੱਛਾ, ਉਹਦੇ ਹੱਥੀਂ ਪਾਲਿਆ ਹੋਇਆ ਬੱਚਾ ਇਹ ਤੁਹਾਡੇ ਕੋਲ ਆਇਆ ਜਿਹੜਾ।
ਮੈਂ ਕਿਹਾ ਉਹਨੇ ਡੇਢ ਮਹੀਨੇ ਲਿਆ ਕੇ ਪਾਲਿਆ ਇਹ, ਜਦੋਂ ਅਸੀਂ ਲੈ ਕੇ ਆਏ ਡੇਢ ਮਹੀਨੇ ਦਾ ਸੀਗਾ ਉਦੋਂ।
ਹੂੰ
ਦੁੱਧ ਵੀ ਉਹਨੇ ਮੈਨੂੰ ਪਿਆ ਪਿਆ ਕੇ ਜਮਾਂ ਬਾਈ ਐ ਜਵਾਕਾਂ ਵਾਂਗੂ, ਮਤਲਬ ਜੇ ਕੋਈ ਬਦਾਮ ਛੋਲੇ ਜਿਹੜੇ ਖਾਣੇ ਨਾਲ ਇਹਨੂੰ ਖਵਾ ਦਿੰਦੇ ਬਸ।
ਹੂੰ। ਠੀਕ ਹੈ।
ਹਾਂ
ਬਈ ਰਾਜੂ, ਜਾਂਦੇ ਹੋਏ ਕੀ ਕਹਿਣਾ ਚਾਹੋਗੇ ਜਿਹੜੇ ਬੰਦੇ ਘੋੜੀਆਂ ਪਾਲਣ ਦੇ ਸ਼ੌਂਕੀ ਨੇ ਉਹਨਾਂ ਨੂੰ, ਜਿਵੇਂ ਕੋਈ ਆਮ ਬੰ- ਜਵਾਕ ਸ਼ੌਂਕ ਪਾਲਦਾ ਜਿਹੜਾ?
ਹਾਂ ਬਾਈ, ਜਿਹਨਾਂ ਜਿਹੜੇ ਜਿਹੜੇ ਬਾਈ ਜਿਹੜੇ ਦੇਖੋ ਜਿਹੜੇ ਬੰਦੇ ਲੋੜਵੰਦ ਆ ਨਾ, ਜਿਹੜੇ ਬੰਦੇ ਨੂੰ ਸ਼ੌਂਕ ਹੈਗਾ, ਰੁਪਈਏ ਦੇਣ ਦੀ, ਫੀਸ ਦੇਣ ਦੀ ਮਤਲਬ ਨਹੀਂ ਹੈਗੀ ਪਹੁੰਚ, ਆਪਣੇ ਬਾਈ ਦਰਵਾਜ਼ੇ ਖੁੱਲੇ ਹੈਗੇ, ਚਾਹੇ ਇੱਕ ਰੁਪਈਆ ਨਾ ਦੇ ਕੇ ਜਾਣ, ਹੋਰ ਦੱਸੋ।
ਹਾਂਜੀ। ਹਾਂ ਹਾਂ।
ਠੀਕ ਹੈ, ਸ਼ੌਂਕ ਪਾ ਲਓ, ਵਧੀਆ ਸ਼ੌਂਕ ਹੈ ਬਾਈ, ਵਧੀਆ ਤੁਹਾਡਾ ਇਹ।
ਹੂੰ। ਸ਼ੌਂਕ ਪਾਲੋ ਦਿਲੋਂ।
ਹਾਂ, ਇਹਨਾਂ ਨਾਲ ਬਾਈ ਤੁਹਾਨੂੰ ਨਾ ਪਿਆਰ ਚਾਹੀਦਾ।
ਜੀ।
ਇਹ ਨਹੀਂ ਹੈਗਾ ਜਾ ਕੇ ਤੁਸੀਂ ਲੈ ਲਏ ਤੇ ਕਮਰਾ ਲੈ ਕੇ ਬੰਨ ਤੇ, ਇਹ ਨਹੀਂ ਬਾਈ।
ਹੂੰ।
ਇਹਨਾਂ ਦਾ ਤੁਹਾਨੂੰ ਨਾ ਹਰ ਵਕਤ ਨਾ ਤੁਹਾਨੂੰ ਤੁਹਾਨੂੰ ਦਾਣੇ ਦੀ ਲੋੜ ਨਹੀਂ ਹੈਗੀ ਬਾਈ। ਮੈਂ ਸਾਰਾ ਦਾਣਾ ਬਾਈ ਮੁੱਲ ਲੈ ਕੇ ਪਾਉਣਾ ਹੈ, ਸਾਰਾ ਦਾਣਾ ਮੇਰਾ ਮੁੱਲ ਲੈ ਕੇ ਪਾਉਣਾ ਮੈਂ, ਤੇ ਪੰਤਾਲੀ ਸੌ ਰੁਪਏ ਨਾਲੇ ਫੁੱਲ ਖੁਰਾਕ ਪਾਉਣੇ ਅਸੀਂ।
ਅੱਛਾ। ਹੂੰ ਹੂੰ। ਜੀ।
ਦਸ ਕਿਲੋ ਇਹਨੂੰ ਪਾਉਣੇ ਆ, ਦਸ ਕਿਲੋ ਇਹਨੂੰ ਪਾਉਣੇ ਆ ਦਾਣਾ, ਫੁੱਲ ਖੁਰਾਕ ਪੈਂਦੀ ਹੈ ਤੇ ਪੰਤਾਲੀ ਸੌ ਰੁਪਏ ਮਹੀਨੇ ਦਾ ਖਰਚਾ ਆ ਰਿਹਾ ਬਾਈ।
ਹੂੰ ਹੂੰ। ਅੱਛਾ ਬਈ, ਇੱਕ ਛੋਟੀ ਜਿਹੀ ਹੋਰ ਗੱਲ ਵੀ ਇਹਨਾਂ ਦਾ, ਜਿਵੇਂ ਕਹਿੰਦੇ ਵੀ ਤੋਰਾ ਕਰਾਉਣਾ ਲਾਜ਼ਮੀ ਹੈ, ਕਿੰਨਾ ਕੁ ਤੋਰਾ ਕਰਾਉਣਾ ਲਾਜ਼ਮੀ ਹੁੰਦਾ ਘੱਟੋ ਘੱਟ ਇੱਕ ਘੋੜੇ ਨੂੰ ਵਧੀਆ ਬਣਾਉਣ ਵਾਸਤੇ?
ਬਾਈ ਹੁਣ ਤੁਸੀਂ ਤੁਸੀਂ ਬਾਈ ਹੁਣ ਤੁਸੀਂ ਬਾਈ ਹੁਣ ਆਪਣਾ ਘੋੜਾ ਹੈ, ਇਹ ਦਸ ਕਿਲੋਮੀਟਰ ਦਾ ਬਾਈ ਇਕੱਲਾ ਗਰਮ ਹੁੰਦਾ ਹੈ।
ਜੀ। ਦਸ ਕਿਲੋਮੀਟਰ ਜਾ ਕੇ ਗਰਮ ਹੁੰਦਾ।
ਹਾਂ, ਚਾਹੇ ਇਹਨੂੰ ਵੀਹ ਕਿਲੋਮੀਟਰ ਤੋਰ ਲਓ ਬਾਈ, ਤੀਹ ਤੋਰ ਲਓ ਤੁਸੀਂ, ਹੋਰ ਦੱਸੋ, ਬੰਦਾ ਚਾਹੇ ਤੋਰਨਾ ਨਹੀਂ ਹੁੰਦਾ।
ਹੂੰ।
ਤੋਰਾ ਤੁਰਦਾ ਬਹੁਤ ਸੋਹਣਾ ਬਾਈ, ਕੋਈ ਉੱਤੇ ਬਹਿ ਜਾਓ ਇਹਦੇ,
ਹਾਂਜੀ।
ਉੱਤੇ ਬਾਈ ਤੁਸੀਂ ਇਹਦੇ ਚਾਹੇ ਵੀਹ ਕਿਲੋਮੀਟਰ ਤੋਰੀ ਜਾਓ ਬਾਈ।
ਹੂੰ।
ਹੁਣ ਜਿਵੇਂ ਅਸੀਂ ਅਸੀਂ ਤੋਰਦੇ ਹਾਂ ਰੋਜ਼ ਦਸ ਕਿਲੋਮੀਟਰ ਤੋਰਦੇ ਹਾਂ ਬਾਈ ਇਸ ਨੂੰ।
ਅੱਛਾ। ਹਾਂ ਹਾਂ ਹਾਂ।
ਆਪਣੇ ਮੁੰਡੇ ਤੋਰਦੇ ਆਗੇ, ਮੁੰਡਾ ਇਹ ਸਾਧ ਹੈਗਾ, ਸਾਰਾ ਕੰਮ ਧੰਦਾ ਵਿਚਾਰਾ, ਇਹ ਘੋੜੇ ਸਾਰੇ ਸਾਂਭ ਰਿਹਾ।
ਠੀਕ ਹੈ
ਇਹ ਮੁੰਡਾ ਮੰਦਰ ਹੈ ਬਾਈ, ਇਹ ਮੁੰਡਾ ਸਾਂਭ ਰਿਹਾ ਘੋੜੇ।
ਜੀ।
ਇਹ ਮੁੰਡਾ ਬਾਈ ਕਾਲਾ ਹੈਗਾ, ਇਹ ਘੋੜੇ ਸਾਂਭ ਰਿਹਾ।
ਅੱਛਾ ਜੀ।
ਇਹ ਮੁੰਡਾ ਜੀਤ ਹੈ ਬਾਈ, ਇਹ ਵੀ ਆਪਣੇ ਨਾਲ ਹੈਲਪ ਕਰ ਰਿਹਾ। ਆ ਸਾਰੇ ਮੇਰੇ ਸੱਜਣ ਬੇਲੀ ਖੜੇ ਆ ਮਗਰ।
ਅੱਛਾ, ਇਹ ਸਾਰੇ ਸੱਜਣ ਬੇਲੀ ਤੁਹਾਡੇ ਨਾਲ ਰਹਿਣ ਵਾਲੇ ਨੇ ਬਾਈ ਇਹ ਸਾਰੇ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ, ਹਾਂ ਸਾਰੇ ਨਾਲ ਰਹਿਣ ਵਾਲੇ ਬਾਈ। ਬਸ
ਬਾਈ ਤੁਹਾਡਾ ਕੁਝ ਕਹਿਣਾ ਬਾਈ ਦੇ ਘੋੜਿਆਂ ਬਾਰੇ ਕੁਝ? ਚੜ੍ਹਦੀ ਕਲਾ ਜਮਾ। ਠੀਕ ਹੈ। ਹੋਰ ਬਾਈ ਰਾਜੂ, ਜਾਂਦੇ ਹੋਏ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ?
ਬਸ ਬਾਈ ਇਹੀ ਹੈ ਵੀ ਨੌਜਵਾਨ ਪੀੜ੍ਹੀ ਨੂੰ ਬਾਈ ਨਸ਼ੇ ਨੁਸ਼ੇ ਤੋਂ ਦੂਰ ਰਹਿਣਾ ਚਾਹੀਦਾ ਹਨਾ।
ਹੂੰ ਹੂੰ।
ਨਸ਼ੇ ਨੇ ਸਾਡੇ ਮਾਵਾਂ ਦੇ ਬਹੁਤ ਪੁੱਤ ਖੋਲੇ, ਬੜੇ ਹਾਲਾਤ ਮਾੜੇ ਐ।
ਜੀ।
ਇਹ ਕੋਈ ਵਧੀਆ ਮਤਲਬ ਕੋਈ ਸ਼ੌਂਕ ਹੋਵੇ ਨਾ, ਜੇ ਬਾਈ ਬੰਦਾ ਘੋੜਿਆਂ ਦੇ ਵਿੱਚ ਹੈਗਾ, ਨਾ ਡਿਪਰੈਸ਼ਨ 'ਚ ਜਾਏ ਬੰਦਾ, ਨਾ ਬਾਈ ਬੰਦਾ ਕੋਈ ਨਸ਼ੇ ਕਰੇ।
ਹਾਂ ਹਾਂ।
ਬਸ ਇਹਦਾ ਨਸ਼ਾ ਆਹ ਨਸ਼ਾ ਨਾ ਬਾਈ, ਇਹ ਦਿਲੋਂ ਨਸ਼ਾ ਹੈ।
ਇਹ ਦਿਲ ਦਾ ਨਸ਼ਾ।
ਹਾਂ ਯਾਰ, ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ ਬਾਈ ਨਾ, ਮਤਲਬ ਸ਼ੌਂਕ ਪਾਲਣੇ ਚਾਹੀਦੇ ਆ ਯਾਰ।
ਠੀਕ।
ਨਸ਼ਿਆਂ ਦੇ ਵਿੱਚ ਮੁੰਡੇ ਮਰੀ ਜਾਂਦੇ ਆ, ਮਾਵਾਂ ਦੇ ਯਾਰ ਪੁੱਤ ਮਰੀ ਜਾਂਦੇ ਆ ਰੋਜ਼। ਤੁਸੀਂ ਦੇਖੋ ਵੀ ਰੋਜ਼ ਪੰਜਾਬ ਦੇ ਕੀ ਹਾਲਾਤ ਹੋਏ ਖੜੇ ਆ ਯਾਰ।
ਬਹੁਤ ਮਾੜੇ ਹੋ।
ਹਾਂ।
ਬਾਈ ਰਾਜੂ, ਤੁਸੀਂ ਸਾਨੂੰ ਟਾਈਮ ਦਿੱਤਾ ਆਪਣੇ ਇੰਨੇ ਕੀਮਤੀ ਸਮੇਂ ਚੋਂ, ਤੁਹਾਡਾ ਧੰਨਵਾਦ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ। ਤੁਹਾਡਾ ਬਾਈ, ਤੁਹਾਡੇ ਬਹੁਤ ਧੰਨਵਾਦ, ਤੁਸੀਂ ਬਾਈ ਇੰਨਾ ਟਾਈਮ ਕੱਢ ਕੇ ਤੁਸੀਂ ਇੱਥੇ ਪਹੁੰਚੇ ਹੋ ਨਾ।
ਧੰਨਵਾਦ।
ਹਾਂ, ਧੰਨਵਾਦ ਬਾਈ।